ਗੱਲ ਪਤਾ ਕੀ ਆ, ਮੈਨੂੰ ਵੇਖਣ ਵਾਲੇ
ਫੇਰ ਭਾਈ ਫੇਰ ਕੁੜੀ ਵਾਲੇ ਨੂੰ ਦੇਖਣ ਆਏ ਤੇ ਵੇਖ ਵੂਖ ਕੇ ਇਹਦੇ ਘਰਦਿਆਂ ਨੂੰ ਕਹਿੰਦੇ, ਇਹ ਕਿੰਨਾ ਦੁੱਧ ਦਿੰਦੀ ਹੈ?
ਅੱਛਾ, ਇਹਨੂੰ ਦੇਖਣ ਵਾਲੇ ਆਏ।
ਐਸੀ ਗੱਲ। ਕੀ ਬਾਤ ਹੈ।
ਇਹਨੂੰ ਵੇਖਣ ਲਈ ਨਾ ਇੱਕ ਬੰਦੇ ਨੇ ਕਿਹਾ, ਤੁਹਾਨੂੰ ਮੁੰਡਾ ਵਿਖਾਵਾਂ। ਇਹਨੂੰ ਵੇਖ ਕੇ ਕਹਿੰਦੇ, ਆ ਵੇਖੋ ਜੀ, ਇਹ ਕੀ ਵਿਖਾਉਣ ਡਿਆ।
ਉੱਤੋਂ ਸਭ ਤੋਂ ਵੱਡਾ ਬੇਵਕੂਫ ਬਹੁਤ ਆ। ਆ ਰੋਜ਼ਾ ਚ ਕਿਸੇ ਨੇ ਲੰਗਰ ਵੰਡਣ ਤੇ ਲਾਤਾ ਇਹਨੂੰ। ਉਹਨੇ ਰੋਟੀਆਂ ਦੀ ਤਹਿ ਫੜਾਈ ਤੇ ਇੰਜ ਵੰਡਣ ਡਿਆ। ਦੱਸ ਯਾਰ।
ਗਰਮ ਸੀ ਨਾ।
ਇਮਲੀ ਨੂੰ ਭਾਈ ਫੇਰ ਰਿਸ਼ਤਾ ਦੇਖਣ ਵਾਲੇ ਆਏ, ਉਹਨਾਂ ਨੇ ਇਹਨੂੰ ਧੁੱਪੇ ਬਹਾਇਆ, ਵਿਹੜੇ 'ਚ ਬੈਠੇ ਆ, ਕੁਰਸੀਆਂ ਲੱਗੀਆਂ ਤੇ ਉਹ ਇਹਦੇ ਵੱਲ ਦੇਖਣ ਤੇ ਉਹ ਤਸਵੀਰ ਵਾਂਗੂ ਸੱਤ ਰੰਗੀ ਨਹੀਂ, ਜਿੱਦਾਂ ਇਧਰੋਂ ਹੋਰ ਤਰ੍ਹਾਂ ਦੀ, ਉਧਰੋਂ ਹੋਰ ਤਰ੍ਹਾਂ।
ਮਲਟੀ ਸ਼ੇਡ
ਵਾਲੀ। ਉਹ ਬੁੜੀਆਂ ਉੱਠ ਉੱਠ ਕੇ ਕਹਿੰਦੀਆਂ ਨਹੀਂ, ਇਧਰੋਂ ਕਿੱਦਾਂ ਦਾ ਲੱਗਣ ਡਿਆ, ਨਹੀਂ ਇਧਰੋਂ ਕਿੱਦਾਂ।
ਇਮਲੀ ਨੂੰ ਇਮਲੀ ਨੂੰ ਵੇਖਣ ਆਏ ਤੇ ਆਪਣੇ ਸਹੁਰੇ ਨਾਲ ਐਡਾ ਫਰੈਂਕ ਹੋ ਗਿਆ, ਗੱਲਾਂ ਕਰਦੇ ਕਰਦੇ ਕਹਿੰਦਾ, ਆਹ ਵੇਖੋ, ਆਹ ਚੰਬਲ ਆ ਕਿ ਕੀ?
ਅੱਛਾ, ਇਮਲੀ ਨੂੰ ਭਾਈ ਫੇਰ ਕੁੜੀ ਵਾਲੇ ਵੇਖਣ ਆਏ।
ਫਿਰ?
ਆਪਣੇ ਭਰਾ ਨੂੰ ਕਹਿੰਦਾ, ਮੈਂ ਓਕੇ ਹੋ ਜਾਊਂਗਾ। ਉਹ ਕਹਿੰਦਾ, ਬਸ ਤੂੰ ਨਾ ਬੋਲ ਨਾ, ਪੜੀ ਆ ਮੂੰਹ ਚ। ਮੈਰ ਨੂੰ ਕੁੜੀ ਵਾਲੇ ਦੇਖਣ ਆਏ, ਇੰਨਾ ਤਿਆਰ ਹੋਇਆ, ਉਹ ਆਏ ਨਹੀਂ। ਇਮਲੀ ਨੂੰ ਭਾਈ ਫੇਰ ਕੁੜੀ ਵਾਲੇ ਵੇਖਣ ਆਏ, ਉਹ ਵੇਖ ਵੂਖ ਕੇ ਨਾ ਕਰ ਗਏ ਤੇ ਬਾਹਰ ਨਿਕਲ ਕੇ ਉਹਨਾਂ ਨੂੰ ਕਹਿੰਦਾ, ਹੁਣ ਮੈਂ ਤੁਹਾਨੂੰ ਵੇਖਾਂਗਾ, ਹਾਂ, ਹੁਣ ਮੈਂ ਤੁਹਾਨੂੰ ਦੇਖਣਾ ਆ ਦੇਖ।
ਅੱਛਾ।
ਨਾਈ ਨੂੰ ਜਾ ਕੇ ਕਹਿੰਦਾ, ਇਮਲੀ ਨਾਈ ਨੂੰ ਜਾ ਕੇ ਕਹਿੰਦਾ, ਮੇਰੇ ਵਾਲ ਕਰ ਦੋ। ਉਹ ਕਹਿੰਦਾ, ਯਾਰ ਤੂੰ ਹਨੇਰੇ ਹੋਇਆ ਕਰ, ਏਦਾਂ ਮੇਰਾ ਵਿਹਾਰ ਖਰਾਬ ਹੁੰਦਾ। ਉਹ ਦੂਜੇ ਗਾਹਕਾਂ ਨੂੰ ਵੀ ਪਤਾ ਚੱਲਦਾ। ਇਮਲੀ ਨੂੰ ਭਾਈ ਫੇਰ ਵੇਖਣ ਆਏ ਤੇ ਉਹ ਇਦਾਂ ਬੱਕਰੇ ਵਾਂਗੂ ਇਹਨੂੰ ਚੈੱਕ ਕਰਨ, ਚੋਗਾ ਵਾ ਕਿ ਚੋਗਾ ਕਿ ਚੀਕਾ। ਉਮੈਰ ਨੂੰ ਵੀ ਭਾਈ ਕੁੜੀ ਵਾਲੇ ਦੇਖਣ ਆਏ, ਉਹਨਾਂ ਨੇ ਪੰਜ ਹਜ਼ਾਰ ਰੁਪਈਆ ਦੀ ਤਲੀ ਤੇ ਰੱਖਿਆ ਤੇ ਉਹਨਾਂ ਨੂੰ ਹੀ ਕਹਿੰਦੇ ਆ, ਆ ਮੇਰੇ ਬੁੱਢੇ ਨੂੰ ਕਹਿ ਦਿਓ, ਉਹ ਖੋਹ ਲੈਂਦਾ ਹੁੰਦਾ, ਉਹ ਬਾਅਦ ਚ ਖੋਹ, ਇਹ ਮੇਰਾ ਵਾ। ਹਾਂ। ਉਹਨਾਂ ਸਾਹਮਣੇ ਉਹਨਾਂ ਸਾਹਮਣੇ ਆਪਣੇ ਬੁੱਢ ਕਹੀ ਜਾਂਦਾ, ਮੈਂ ਦੇਣਾ ਨਹੀਂ ਉਹ। ਹਾਂ, ਫਿਰ ਭਾਈ ਉਮੈਰ ਨੂੰ ਕੁੜੀ ਵਾਲੇ ਦੇਖਣ ਆਏ। ਉਹਨਾਂ ਨੇ ਪੰਜ ਹਜ਼ਾਰ ਰੁਪਈਆ ਤਲੀ ਤੇ ਰੱਖਿਆ ਤੇ ਵੇਖ ਕੇ ਉਹਨਾਂ ਦੇ ਸਾਹਮਣੇ ਚੈੱਕ ਕਰਨ ਦਿਆ, ਕਹਿੰਦਾ, ਪਿਛਲੀ ਦਫਾ ਵੀ ਕੋਈ ਜਾਲੀ ਦੇ ਗਿਆ। ਕਾਲੂ ਭਾਈ ਤੰਗ ਜੁੱਤੀ ਮੁੰਡਾ ਨਾ ਦਿਨ ਦਿਹਾੜ ਤੇ ਇੱਕ ਬੋਤਲ ਦੀ ਖਾਤਰ ਕੁੱਤੇ ਦੀ ਆਵਾਜ਼ ਕੱਢ ਕੇ ਬਹਾਨ ਡਿਆ। ਤੇ ਭਾਈ ਸਾਲਨ ਤੇ ਅਹ ਕਮੀਜ਼ ਤੇ ਚ ਤਰੀ ਚੰਗੀ ਲੱਗੀ ਤੇ ਉਹਨਾਂ ਨੂੰ ਕਹਿੰਦਾ, ਨਹੀਂ ਮੈਂ ਰੋਟੀ ਤੇ ਨਹੀਂ ਖਾਧੀ। ਉਹ ਅੱਗੇ ਹੋਟਲਾਂ ਦੇ ਬਾਹਰ ਉਹਨਾਂ ਨੇ ਹਵਾ ਵਾਲਾ ਬੰਦਾ ਜਿਹਾ ਨਹੀਂ ਲਾਇਆ ਹੁੰਦਾ, ਇਮਲੀ ਉਹਦੇ ਲਾਗੇ ਖਲੋ ਕੇ ਦਵਾ ਮੰਗੀ।
ਉਹਦਾ ਫਾਇਦਾ ਹੋ ਲੈਂਦੇ ਉਹਦਾ ਇਦਾਂ ਮਰੇ, ਪਹਿਲੇ ਆਪਣੇ ਤੇ ਨੈਣ ਨਕਸ਼ ਠੀਕ ਕਰ ਤੂੰ, ਅੱਲਾ ਮਾਫ ਕਰੇ। ਤੇਰਾ ਮੂੰਹ ਵੇਖੋ, ਇਦਾਂ ਲੱਗਦਾ ਵਾਏ ਲਿਖਿਆ।
ਇਹਦੀ ਅੰਮੀ ਇਹਨੂੰ ਗਾਲਾਂ ਕੱਢਣ ਡਈ। ਉਹ ਕਹਿੰਦੀ, ਮੈਂ ਰੋਟੀ ਖਾਣ ਤੋਂ ਬੈਠੀ ਕੇ ਪੇੜੇ ਨਾਲ ਆਹ ਵਾਲੀ ਆਈਟਮ ਕਰੀ ਲੈ।
ਤਿੰਨ ਮਹੀਨੇ ਘੋਟਣਾ ਗਵਾਚਾ ਰਿਹਾ, ਬਾਅਦ ਪਤਾ ਲੱਗਾ ਟੋਕੇ ਮਸ਼ੀਨ ਨੂੰ ਲਾਇਆ ਹੋਇਆ ਇਹਨੇ।
ਉਹ ਮੀਟਰ ਕੱਟਣ ਵਾਲੇ ਆਏ ਤੇ ਇਹ ਵੀ ਭਾਈ ਉਹਨਾਂ ਨੂੰ ਲਿਆ, ਕਹਿੰਦਾ ਦੋ ਅੰਬ ਵੀ ਕੱਟ ਦੋ। ਇੱਕ ਖੁਸਰੇ ਦੇ ਡੱਰ ਤੋਂ ਇਮਲੀ ਬੋਹੜ ਤੇ ਚੜਿਆ ਭਾਈ।
ਕਹਿੰਦਾ ਸਾਡੇ ਘਰ ਕਹਿੰਦਾ ਸਾਡੇ ਘਰ ਬੰਦਰਗਾਹ ਵਾ। ਮੈਂ ਗਿਆ ਤੇ ਉਹ ਨਿੱਕਾ ਜਿਹਾ ਖੁੱਡਾ ਬਣਾ ਕੇ ਤੇ ਬਾਂਦਰ ਡੱਕਿਆ ਉੱਪਰ ਬੰਦਰਗਾਹ।
ਉਸਤਾਦ ਜੀ, ਇਹਨੂੰ ਕੀ ਹੋ ਗਿਆ? ਪੜ ਰਹੇ
ਉਹ ਬੰਦਰਗਾਹ ਵੱਡੀ ਹੁੰਦੀ ਕੋਇਟਾ ਵਾ।
ਇਹ ਮੁੰਡੇ ਨੇ ਇਹਦੇ ਮੁੰਡੇ ਨੇ ਇਹਨੂੰ ਢਿੱਡ ਤੋਂ ਫੜ ਕੇ ਇਦਾਂ ਘੁੱਟਿਆ ਤੇ ਉੱਤੋਂ ਮੂੰਹ ਹੋਰ ਮੋਟਾ ਹੋ ਗਿਆ। ਇਹੋ ਜਿਹਾ ਬੰਦਾ ਮੋਬਲੈਲ ਤੋਂ ਸਲਿੱਪ ਹੋ ਕੇ ਕਹੂਗਾ, ਇਹ ਕਿਹਦੀ ਛਾਲ ਸੀ? ਆਹੋ, ਆ ਗਏ ਬਹਿ ਬੂ ਗਏ, ਇਹਨੂੰ ਵੇਖਣ ਲਈ ਆਏ, ਉਹ ਬਹਿ ਬੂ ਗਏ ਤੇ ਇਹ ਨਜ਼ਰ ਨਹੀਂ ਆ ਰਿਹਾ।
ਇਹਨੂੰ
ਉਹਨਾਂ ਨੇ ਥੋੜੇ ਜਿਹੇ ਸ਼ਾਪਰਾਂ ਨੂੰ ਅੱਗ ਲਾਈ, ਫੇਰ ਨਜ਼ਰ ਆਇਆ।
ਇਹ ਕਿਹੜੀ ਜੁਗਤ ਹੁੰਦੀ ਯਾਰ?